Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਜਿਹੜੀਆਂ ਬੇਨਤੀਆਂ ਆਪਾਂ ਅੱਜ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਸੁਖਮਨੀ ਸਾਹਿਬ ਦੀ ਇੱਕ ਪੰਕਤੀ ਨੂੰ ਪੜ੍ਹਨ ਵਾਲੇ ਵੀ ਜਿਹੜੇ ਨੇ ਸਫਲ ਹੋ ਜਾਂਦੇ ਨੇ। ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ ਪੜ੍ਹਨ ਦਾ ਅਸਲ ਤਰੀਕਾ ਕੀ ਹੈ, ਵਿਧੀ ਕੀ ਹੈ? ਇੱਕ ਅਸ਼ਟਪਦੀ ਦਾ ਜਾਪ ਕਰਨ ਵਾਲਿਆਂ ਨੂੰ ਇੱਕ ਘੰਟਾ ਬਾਣੀ ਪੜ੍ਹਨ ਦਾ ਫਲ ਮਿਲ ਜਾਂਦਾ ਹੈ। ਕਿਵੇਂ? ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੁਖਮਨੀ ਸਾਹਿਬ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਦੇ ਵਿੱਚ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਸ ਦੇ ਵਿੱਚ ਸਮਝਾ ਦਿੰਦੇ ਨੇ, ਜਿਵੇਂ ਕਿ ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਇਹ ਵੀ ਆਪਾਂ ਪੜ੍ਹਦੇ ਹਾਂ ਨਾ। ਗੁਰਬਾਣੀ ਦੇ ਵਿੱਚ ਮੇਰੇ ਪਾਤਸ਼ਾਹ ਜੀ ਨੇ ਅਨੇਕਾਂ ਚੀਜ਼ਾਂ ਸਾਂਝੀਆਂ ਕੀਤੀਆਂ। ਸਤਿਗੁਰੂ ਕਹਿੰਦੇ ਨੇ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰੂ ਕਹਿੰਦੇ ਨੇ ਕਿ ਜਿਹੜਾ ਪਾਵਨ ਬਾਣੀ ਦਾ ਜਾਪ ਕਰਦਾ ਹੈ ਗੁਰਸਿੱਖ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਆ, ਉਹਦੇ ਤੇ ਰਹਿਮਤ ਕਰ ਦਿੰਦੇ ਆ। ਸਾਧ ਸੰਗਤ, ਗੁਰ ਦੀ ਜਿਹੜੀ ਸਿੱਖਿਆ ਹੈ, ਕਹਿੰਦੇ ਉਹਨੂੰ ਜੇ ਕੋਈ ਮੰਨ ਲਏ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਤੇ ਰਹਿਮਤਾਂ ਕਰਕੇ ਉਸਨੂੰ ਬਿਲਕੁਲ ਸਵਾਰ ਦਿੰਦੇ ਆ। ਸਤਿਗੁਰ ਸਿੱਖ ਕੋ ਜੀ ਨਾਲ ਸਵਾਰੈ। ਬੇਨਤੀ ਕਰਾਂ ਵੀ ਜਦੋਂ ਵੀ ਆਪਾਂ ਸੁਖਮਨੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਹੁਣ ਕਈ ਤੇ ਸੁਖਮਨੀ ਸਾਹਿਬ ਦਾ ਨਾਮ ਸੁਣ ਕੇ ਡਰ ਜਾਂਦੇ ਆ, ਕਿਉਂਕਿ ਬਾਣੀ ਕਹਿੰਦੇ ਜੀ ਬਹੁਤ ਵੱਡੀ ਆ, ਬਾਣੀ ਨੂੰ ਕਿਵੇਂ ਪੜ੍ਹਾਂਗੇ ਜੀ? 24 ਅਸ਼ਟਪਦੀਆਂ ਨੇ ਜੀ। ਸਾਧ ਸੰਗਤ, ਜੇਕਰ ਇੱਕ ਅਸ਼ਟਪਦੀ ਦੀ ਅਸੀਂ ਧਿਆਨ ਨਾਲ ਪੜ੍ਹ ਲਿਆ, ਇੱਕ ਅਸ਼ਟਪਦੀ ਦਾ ਜਾਪ ਵੀ ਜੇਕਰ ਅਸੀਂ ਕਰਨ ਦੇ ਵਿੱਚ ਕਾਮਯਾਬ ਹੋ ਗਏ, ਮੇਰੇ ਸਤਿਗੁਰੂ ਕਹਿੰਦੇ ਨੇ ਇੱਕ ਅਸ਼ਟਪਦੀ ਦਾ ਕੀਤਾ ਹੋਇਆ ਜਾਪ ਵੀ ਸਾਡੇ ਜਨਮਾਂ ਜਨਮਾਂਤਰਾਂ ਦੀ ਮੈਲ ਨੂੰ ਕੱਟ ਕੇ ਰੱਖ ਦੇਵੇਗਾ। ਇੱਕ ਅਸ਼ਟਪਦੀ ਦਾ ਜਾਪ, ਇੱਕ ਅਸ਼ਟਪਦੀ ਦਾ ਜਾਪ ਕਿਵੇਂ ਕਰਨਾ ਹੈ?
24 ਅਸ਼ਟਪਦੀਆਂ ਨੇ, ਜੇ ਇੱਕ ਅਸ਼ਟਪਦੀ ਰੋਜ਼ ਪੜ੍ਹੀਏ 24 ਦਿਨਾਂ ਦੇ ਵਿੱਚ 24 ਅਸ਼ਟਪਦੀਆਂ ਪੜ੍ਹਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਇੱਕ ਅਸ਼ਟਪਦੀ ਪੜ੍ਹੀਏ ਰੋਜ਼, ਉਹਦੇ ਅਰਥ ਪੜ੍ਹੀਏ ਤੇ ਪਤਾ ਲੱਗੇਗਾ ਵੀ ਸਤਿਗੁਰੂ ਕੀ ਕਹਿੰਦੇ ਨੇ, ਕੀ ਸਮਝਾ ਰਹੇ ਨੇ। ਇੱਕ ਇੱਕ ਸ਼ਬਦ ਦਾ ਜਿਹੜਾ ਅਰਥ ਹੈ ਗੁਰੂ ਪਿਆਰਿਓ, ਸਾਨੂੰ ਸਮਝ ਲੱਗ ਜਾਏਗਾ। ਸਤਿਗੁਰੂ ਜੀ ਆਪ ਹੀ ਕਿਰਪਾ ਕਰ ਦੇਣਗੇ, ਮੇਰੇ ਸਤਿਗੁਰੂ ਜੀ ਆਪ ਕਿਰਪਾ ਕਰ ਦੇਣਗੇ। ਪਾਤਸ਼ਾਹ ਕਹਿੰਦੇ ਆ ਨਾ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਇਸੇ ਤਰ੍ਹਾਂ ਨਾਮ ਧਨ ਦਿੰਦੇ ਨੇ ਮੇਰੇ ਪਾਤਸ਼ਾਹ ਜੀ, ਕਿਉਂਕਿ ਸਤਿਗੁਰੂ ਆਪਣੇ ਸਿੱਖ ਨੂੰ ਪ੍ਰਭੂ ਦਾ ਨਾਮ ਰੂਪੀ ਧਨ ਦਿੰਦਾ ਹੈ। ਗੁਰ ਕਾ ਸਿੱਖ ਵਡਭਾਗੀ ਹੈ, ਗੁਰੂ ਦਾ ਜਿਹੜਾ ਸਿੱਖ ਹੈ ਉਹ ਵੱਡੇ ਭਾਗਾਂ ਵਾਲਾ ਹੈ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਜਿਹੜਾ ਗੁਰੂ ਕਾ ਸਿੱਖ ਬਣ ਗਿਆ ਉਹ ਵੱਡੇ ਭਾਗਾਂ ਵਾਲਾ ਹੋ ਗਿਆ, ਤੇ ਜਿਹੜਾ ਬਾਣੀ ਪੜ੍ਹਦਾ ਕਹਿੰਦੇ ਉਦੋਂ ਵੀ ਵੱਡੇ ਭਾਗਾਂ ਵਾਲਾ ਹੈ। ਤੇ ਮੇਰੇ ਸਤਿਗੁਰੂ ਜੀ ਉਹਦੇ ਤੇ ਹੀ ਕਿਰਪਾ ਕਰਦੇ ਨੇ ਜਿਹੜਾ ਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਜੁੜੇ ਤੇ ਉਹਦੇ ਨਾਲ ਜੁੜ ਜਾਏ। ਸਤਿਗੁਰੂ ਕਹਿੰਦੇ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ, ਮੇਰੇ ਸਤਿਗੁਰੂ ਆਪਣੇ ਸਿੱਖ ਨੂੰ ਬੜੀ ਭਾਵਨਾ ਦੇ ਨਾਲ ਸਵਾਰਦੇ ਨੇ, ਉਹਦੇ ਸਿੱਖ ਦੇ ਨੂੰ ਜਿੰਦ ਨੂੰ ਜਿਹੜਾ ਹੈ ਸਵਾਰ ਦਿੰਦੇ ਨੇ ਮੇਰੇ ਸਤਿਗੁਰੂ ਜੀ ਆਪਣੇ ਨਾਮ ਧਨ ਦੀ ਬਰਕਤ ਦੇ ਕੇ। ਇਹ ਗੁਰੂ ਦੀ ਕਿਰਪਾ ਹੈ, ਇਹ ਸਤਿਗੁਰੂ ਦੀ ਕਿਰਪਾ ਹੈ। ਪਿਆਰਿਓ, ਜਿਹੜਾ ਇੱਕ ਅਸ਼ਟਪਦੀ ਦਾ ਜਾਪ ਕਰਦਾ, ਸਤਿਗੁਰੂ ਕਹਿੰਦੇ ਨੇ ਇੱਕ ਘੰਟਾ ਬਾਣੀ ਪੜ੍ਹ ਕੇ ਜਿਹੜਾ ਫਲ ਪ੍ਰਾਪਤ ਹੁੰਦਾ ਹੈ, ਕਹਿੰਦੇ ਉਹਨੂੰ ਇੱਕ ਅਸ਼ਟਪਦੀ ਪੜ੍ਹ ਕੇ ਹੀ ਇੰਨਾ ਫਲ ਮਿਲ ਜਾਂਦਾ ਹੈ। ਉਹਨੂੰ ਇੱਕ ਅਸ਼ਟਪਦੀ ਪੜ੍ਹ ਕੇ ਹੀ ਇਹ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਨੇ। ਹੁਣ ਇਹ ਹਿਸਾਬ ਲਾਇਓ ਕਿ ਗੁਰੂ ਕਿੰਨਾ ਮਹਾਨ ਹੈ, ਸਤਿਗੁਰੂ ਕਿੰਨੇ ਮਹਾਨ ਹਨ ਪਿਆਰਿਓ। ਸਤਿਗੁਰੂ ਕਿੱਡੀ ਵੱਡੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਕਿੱਡੀ ਵੱਡੀ ਰਹਿਮਤ ਕਰਦੇ ਨੇ। ਇਸ ਗੱਲ ਨੂੰ ਜ਼ਰਾ ਧਿਆਨ ਨਾਲ ਸੋਚ ਕੇ ਵੇਖਿਓ। ਪਾਤਸ਼ਾਹ ਕਹਿੰਦੇ ਗੁਰ ਕੀ ਆਗਿਆ ਮਨ ਮਹਿ ਸਹੈ, ਗੁਰੂ ਦਾ ਹੁਕਮ ਮਨ ਵਿੱਚ ਮੰਨਦਾ ਹੈ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਫਿਰ ਉਹਦੇ ਤੇ ਕਿਰਪਾ ਕਿਉਂ ਨਾ ਹੋਵੇ। ਆਪਸ ਕਉ ਕਰ ਕਛ ਨਾ ਜਨਾਵੈ, ਜਿਹੜਾ ਆਪਣੇ ਆਪ ਨੂੰ ਵੱਡਾ ਨਹੀਂ ਜਤਾਉਂਦਾ, ਆਪਦੇ ਆਪ ਦੀ ਵਡਿਆਈ ਨਹੀਂ ਕਰਦਾ, ਜਿਹੜਾ ਇਹ ਨਹੀਂ ਕਹਿੰਦਾ ਕਿ ਮੈਂ ਵੱਡਾ ਹਾਂ, ਕਹਿੰਦੇ ਉਹ ਕਹਿੰਦਾ ਉਹ ਸਤਿਗੁਰੂ ਵੱਡਾ ਹੈ, ਉਹ ਮਾਲਕ ਹੀ ਵੱਡਾ ਹੈ, ਉਹ ਸਤਿਗੁਰੂ ਹੀ ਵੱਡਾ ਹੈ। ਕਹਿੰਦੇ ਹਰ ਹਰ ਨਾਮ ਹਿਰਦੈ ਸਦ ਧਿਆਵੈ, ਕਹਿੰਦੇ ਪ੍ਰਭੂ ਦਾ ਨਾਮ ਸਦਾ ਹਿਰਦੇ ਵਿੱਚ ਧਿਆਉਂਦਾ ਹੈ ਤੇ ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਬੇਨਤੀਆਂ ਕਰਕੇ ਧਿਆਨ ਦਿਵਾਵਾਂ ਆਪ ਸਤਿਗੁਰੂ ਕਹਿੰਦੇ ਵੀ ਜਿਹੜਾ ਸਿੱਖ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ ਤੇ ਇੱਕ ਅਸ਼ਟਪਦੀ ਦਾ ਉਹ ਜਾਪ ਹੀ ਕਿਉਂ ਨਾ ਕਰੇ, ਤੇ ਕਹਿੰਦੇ ਉਹ ਗੁਰਸਿੱਖ ਵੱਡੇ ਭਾਗਾਂ ਵਾਲਾ ਹੈ। ਮੇਰੇ ਸਤਿਗੁਰੂ ਉਹਦਾ ਜੀਵਨ ਸਵਾਰ ਦਿੰਦੇ ਨੇ, ਉਹਨੂੰ ਸਵਾਰ ਦਿੰਦੇ ਨੇ। ਤੇ ਇੱਕ ਅਸ਼ਟਪਦੀ ਦਾ ਕੀਤਾ ਹੋਇਆ ਜਾਪ ਕਹਿੰਦੇ ਇੱਕ ਘੰਟਾ ਬਾਣੀ ਪੜ੍ਹਨ ਜਿੰਨਾ ਜਿਹੜਾ ਹੈ ਪ੍ਰਾਪਤ ਹੋ ਜਾਂਦਾ ਹੈ, ਉਹ ਫਲ ਮਿਲ ਜਾਂਦਾ ਹੈ। ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਜੀ ਰਹਿਮਤਾਂ ਕਰਦੇ ਨੇ। ਜੇ ਮੰਨ ਲਓ ਹੁਣ 3 ਘੰਟੇ ਬਾਣੀ ਪੜ੍ਹੀ, ਉਹਦਾ ਫਲ ਮਿਲੇਗਾ। ਫਲ ਕਿਸ ਤਰ੍ਹਾਂ ਮਿਲਣਾ ਹੈ? ਸਤਿਗੁਰੂ ਕਹਿੰਦੇ ਨੇ ਤੇਰੇ ਜੀਵਨ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਦੀ ਜਿਹੜੀ ਤੈਨੂੰ ਤਾਕਤ ਹੈ, ਮੇਰੇ ਸਤਿਗੁਰੂ ਉਹ ਦੇ ਦਿੰਦੇ ਨੇ। ਫਿਰ ਇਹ ਮੁਸ਼ਕਲਾਂ ਨੂੰ ਵੀ ਮੁਸ਼ਕਲ ਨਹੀਂ ਸਮਝਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਕਹਿੰਦੇ ਫਿਰ ਅਵਸਥਾ ਇਹੋ ਜਿਹੀ ਬਣ ਜਾਂਦੀ ਹੈ। ਸਾਧ ਸੰਗਤ, ਮੇਰੇ ਸਤਿਗੁਰੂ ਨੇ ਐਸੀ ਗੱਲ ਤਾਂ ਕਹੀ ਕਿਉਂਕਿ ਮਨੁੱਖਾ ਤੂੰ ਜਿਗਰ ਕਰਕੇ ਕੈੜਾ ਹੋ, ਕਮਜ਼ੋਰ ਨਾ ਹੋ। ਜੇ ਤੂੰ ਕੈੜਾ ਹੋਏਗਾ, ਤੇਰੇ ਆਪਣੇ ਮਨੋਬਲ ਜਿਹੜਾ ਹੈ ਵਧੀਆ ਹੋਏਗਾ, ਕਹਿੰਦੇ ਤਾਂ ਤੇਰੇ ਤੇ ਗੁਰੂ ਦੀ ਕਿਰਪਾ ਹੋਏਗੀ, ਤਾਂ ਤੇਰੇ ਤੇ ਰਹਿਮਤ ਹੋਏਗੀ। ਸਾਧ ਸੰਗਤ, ਇਸ ਕਰਕੇ ਸਭ ਤੋਂ ਵੱਡੀ ਕਿਰਪਾ ਇਹ ਹੈ, ਅਸੀਂ ਕਹਿੰਦੇ ਹਾਂ ਵੀ ਫਲ ਕੀ ਮਿਲੇਗਾ, ਗੁਰਬਾਣੀ ਤੇ ਪੜ੍ਹਾਂਗੇ, ਪਰ ਬੇਨਤੀ ਕਰਦਾ ਹੁੰਨਾ ਪਿਆਰਿਓ, ਜੇ ਮਨ ਟਿਕ ਗਿਆ ਨਾ, ਵਾਸਨਾਵਾਂ ਤੋਂ ਮਨ ਕੁਝ ਸਮੇਂ ਲਈ ਵੀ ਰਹਿਤ ਹੋ ਗਿਆ, ਮਨ ਨੇ ਸਤਿਗੁਰ ਦੇ ਜਾਪ ਦੀ ਜਿਹੜੀ ਹੈ ਵਿਧੀ ਨੂੰ ਅਪਣਾ ਲਿਆ, ਮਨ ਨੇ ਗੁਰੂ ਦੀ ਬਾਣੀ ਨੂੰ ਪੜ੍ਹਨ ਦਾ ਮਨ ਬਣਾ ਲਿਆ, ਅਹਿਦ ਕਰ ਲਿਆ, ਤੇ ਇਹੀ ਸਭ ਤੋਂ ਵੱਡਾ ਫਲ ਹੈ ਪਿਆਰਿਓ। ਇਹੀ ਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ, ਇਹ ਸਤਿਗੁਰੂ ਦੀ ਸਭ ਤੋਂ ਵੱਡੀ ਰਹਿਮਤ ਹੈ। ਤੇ ਜਿਹੜੇ ਸਤਿਗੁਰੂ ਦੀ ਆਪਾਂ ਗੱਲ ਕਰਦੇ ਹਾਂ ਤੇ ਪਿਆਰਿਓ, ਉਹ ਗੁਰੂ ਇੰਨਾ ਮਹਾਨ ਹੈ, ਉਹ ਆਪਣੇ ਸਿੱਖਾਂ ਨੂੰ ਦੇ ਨਾਲ ਤਿਆਰ ਕਰ ਦਿੰਦਾ ਹੈ, ਸਵਾਰ ਦਿੰਦਾ ਹੈ, ਜੀਵਨ ਨੂੰ ਇਸ ਕਦਰ ਸਵਾਰ ਦਿੰਦਾ ਹੈ ਜੋ ਕਦੇ ਹੋਰ ਕੋਈ ਨਹੀਂ ਸਵਾਰ ਸਕਦਾ। ਤੇ ਇਹ ਮੇਰੇ ਸਤਿਗੁਰੂ ਦੇ ਵਿੱਚ ਕਲਾ ਹੈ। ਜਿਸ ਤਰ੍ਹਾਂ ਇੱਕ ਸੁਨਿਆਰ ਸੋਨੇ ਨੂੰ ਢਾਲ ਕੇ ਅਨੇਕਾਂ ਤਰ੍ਹਾਂ ਦੇ ਗਹਿਣੇ ਤਿਆਰ ਕਰ ਦਿੰਦਾ ਹੈ, ਇਸੇ ਤਰ੍ਹਾਂ ਇਸ ਮਨੁੱਖ ਦੇ ਮਨ ਨੂੰ ਢਾਲ ਕੇ ਅਨੇਕਾਂ ਪ੍ਰਕਾਰ ਦਾ ਜਿਹੜਾ ਹੈ ਇਸ ਦੇ ਵਿੱਚ ਚੰਗੇ ਵਿਚਾਰ ਪਾ ਕੇ ਇਸ ਨੂੰ ਵੀ ਬਹੁਤ ਕੀਮਤੀ, ਬਹੁਤ ਅਨਮੋਲ ਕਰ ਦਿੰਦੇ ਨੇ ਮੇਰੇ ਸਤਿਗੁਰੂ ਜੀ। ਇਹਦੇ ਵਿੱਚ ਗੁਣਾਂ ਦੀ ਗੁਥਲੀ ਪਾ ਦਿੰਦੇ ਨੇ। ਇਹ ਹੈ ਸਤਿਗੁਰੂ ਦੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ।